ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਨਾਲ ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਸਾਡੇ ਨਾਲ ਇਸ ਚੈਨਲ ਤੇ ਸਫ਼ਰ ਕਰ ਰਹੇ ਹਨ ਤੇ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਹਨ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ। ਤੇ ਅਸੀਂ ਤੁਹਾਡੇ ਕੰਪਲੀਮੈਂਟ ਦੀ ਬਦੌਲਤ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੀਰਾ ਰੰਗੀ ਦਾ ਬੀਬਾ, ਚੀਰਾ ਰੰਗੀ ਦਾ ਸੋਹਣੀ ਦਾ, ਨਾਲੇ ਰੰਗੀ ਦੀ ਬੀਬਾ ਚੁੰਨੀ ਮੇਰੀ। ਰੰਗ ਮਹਿੰਗਾ ਗੋਰੀਏ, ਰੰਗ ਮਹਿੰਗਾ ਸੋਹਣੀ ਦਾ, ਨਹੀਂਓ ਰੰਗੀ ਦੀ ਗੋਰੀਏ ਚੁੰਨੀ ਤੇਰੀ। ਤੂੰ ਬੜਾ ਚੁਸਤ ਮਾਹੀ ਵੇ, ਤੂੰ ਬੜਾ ਚੁਸਤ ਸੋਹਣੀ ਦਾ, ਮੈਂ ਵੀ ਮਾਝੇ ਜੰਮੀ ਬੜੀ ਓ ਸਿਆਣੀ। ਕੰਠਾ ਘੜੀ ਦਾ ਬੀਬਾ, ਕੰਠਾ ਘੜੀ ਦਾ ਸੋਹਣੀ ਦਾ, ਨਾਲੇ ਘੜੀ ਦੀ ਬੀਬਾ ਦੋਣੀ ਮੇਰੀ। ਸੋਹਣਾ ਮਹਿੰਗਾ ਗੋਰੀਏ, ਸੋਹਣਾ ਮਹਿੰਗਾ ਸੋਹਣੀ ਦਾ, ਨਹੀਂਓ ਘੜੀ ਦੀ ਗੋਰੀਏ ਦੋਣੀ ਤੇਰੀ। ਤੂੰ ਬੜਾ ਚਤਰ ਮਾਹੀ ਵੇ, ਤੂੰ ਬੜਾ ਚਤਰ ਸੋਹਣੀ ਦਾ, ਮੈਂ ਵੀ ਮਾਝੇ ਜੰਮੀ ਸੁਘੜ ਸਿਆਣੀ।
ਜੁਗਨੀ ਘੜੀਦੀ ਬੀਬਾ, ਜੁਗਨੀ ਘੜੀਦੀ ਸੋਹਣੀ ਦੀ, ਨਾਲੇ ਘੜੀਦੀ ਬੀਬਾ ਮੁੰਦਰੀ ਮੇਰੀ। ਸੋਹਣਾ ਮਹਿੰਗਾ ਗੋਰੀਏ, ਸੋਹਣਾ ਮਹਿੰਗਾ ਸੋਹਣੀ ਦਾ, ਨਹੀਂਓ ਘੜੀਦੀ ਗੋਰੀਏ ਮੁੰਦਰੀ ਤੇਰੀ। ਤੂੰ ਬੜਾ ਚੁਸਤ ਮਾਹੀ ਵੇ, ਤੂੰ ਬੜਾ ਚੁਸਤ ਸੋਹਣੀ ਦਾ, ਮੈਂ ਵੀ ਮਾਝੇ ਜੰਮੀ ਸੁਘੜ ਸਿਆਣੀ। ਨੱਤੀਆਂ ਘੜੀਦੀਆਂ ਬੀਬਾ, ਨੱਤੀਆਂ ਘੜੀਦੀਆਂ ਸੋਹਣੀ ਦੀਆਂ, ਨਾਲੇ ਘੜੀਦੀ ਬੀਬਾ ਨੱਥ ਮੇਰੀ। ਸੋਨਾ ਮਹਿੰਗਾ ਗੋਰੀਏ, ਸੋਨਾ ਮਹਿੰਗਾ ਸੋਹਣੀ ਦਾ, ਨਹੀਂਓ ਘੜੀਦੀ ਗੋਰੀਏ ਨੱਥ ਤੇਰੀ। ਤੂੰ ਬੜਾ ਚਤਰ ਮਾਹੀ ਵੇ, ਤੂੰ ਬੜਾ ਚਤਰ ਸੋਹਣੀ ਦਾ, ਮੈਂ ਵੀ ਮਾਝੇ ਜੰਮੀ ਬੜੀ ਓ ਸਿਆਣੀ। ਮੈਂ ਵੀ ਮਾਝੇ ਜੰਮੀ ਬੜੀ ਓ ਸਿਆਣੀ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ, ਬੜਾ ਸੋਹਣਾ ਲੋਕ ਗੀਤ, ਪਰ ਹੈਗਾ ਚਾਹੇ ਛੋਟਾ ਲੋਕ ਗੀਤ, ਪਰ ਇਹ ਬੜਾ ਸੋਹਣਾ ਲੱਗਿਆ ਸਾਨੂੰ ਤੇ ਤਦ ਹੀ ਅਸੀਂ ਇਹ ਤੁਹਾਡੇ ਰੂਬਰੂ ਕੀਤਾ ਇਹ ਲੋਕ ਗੀਤ। ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਓਗੇ ਤੇ ਆਪ ਗਾਓਗੇ। ਤੇ ਸਾਨੂੰ ਬਹੁਤ ਸੋਹਣਾ ਲੱਗਿਆ ਰੀਅਲੀ, ਮਤਲਬ ਰੂਹ ਖੁਸ਼ ਹੋ ਗਈ ਜਦੋਂ ਅਸੀਂ ਇਹ ਲੋਕ ਗੀਤ ਗਾਇਆ। ਤੇ ਅਖੀਰ ਦੇ ਵਿੱਚ ਤੁਹਾਡਾ ਇਸ ਚੈਨਲ ਦੇ ਨਾਲ ਜੁੜੇ ਹੋਣ ਕਰਕੇ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ।